ਸੋ ਦੁਕਾਨਾਂ ਸ਼ਟਰ ਲਾ ਕੇ ਵੀ ਤਿਆਰ ਹੋ ਗਈਆਂ ਨੇ, ਜਿੱਥੇ ਕਾਰਪੋਰੇਸ਼ਨ ਵੱਲੋਂ ਇਸ ਬਿਲਡਿੰਗ ਨੂੰ ਅਹ, ਸਾਰਾ ਕਰਪਸ਼ਨ ਦੱਸੀ ਗਈ ਹੈ, ਇਹਦੇ ਵਿੱਚ ਸਾਰੀ ਵਾਇਲੇਸ਼ਨ ਦੱਸੀ ਗਈ ਆ ਉਹ ਤੇ ਬਿਲਡਿੰਗ ਨੂੰ ਢਾਣ ਲਈ ਅਹ, ਹੁਕਮ ਆਏ ਹੋਏ ਆ ਤੇ ਉੱਥੇ ਹੀ ਬਿਲਡਿੰਗ ਪੂਰੀ ਤਰ੍ਹਾਂ ਹੁਣ ਨਵ ਨਵੇਲੀ ਦੁਲਹਨ ਵਾਂਗਰ ਤਿਆਰ ਹੋ ਗਈ ਆ, ਸ਼ੀਸ਼ੇ ਲੱਗ ਗਏ ਆ। ਬੜੇ ਵੱਡੇ ਬਾਹੂਬਲੀ ਦੀ ਬਿਲਡਿੰਗ ਇਹ, ਜਿਹਨੂੰ ਅ, ਕੋਈ ਅਫਸਰ ਆ ਜਾਏ, ਕੋਈ ਅਫਸਰ ਆ ਜਾਏ, ਇਲੀਗਲ, ਟੋਟਲੀ ਇਲੀਗਲ ਆ।
ਹਾਂਜੀ। ਬਿਲਕੁਲ।
ਤੇ ਪਰ ਇਹਨੂੰ ਜਿਹੜੇ ਤੋੜਨ ਦੇ ਆਰਡਰ ਆਉਂਦੇ ਆ, ਉਲਟਾ ਇਹ ਬਣੀ ਜਾਂਦੀ ਹੈ।
ਬਣੀ ਜਾਂਦੀ ਹੈ। ਜਿਹੜਾ ਇਹ ਬਿਲਡਿੰਗ ਬਣ ਰਹੀ ਆ, ਇਹ ਇਹਦੇ ਪਿੱਛੇ ਪੋਲੀਟੀਕਲ ਹੱਥ ਆ ਜੀ।
ਜੀ।
ਤੇ ਇਸ ਕਰਕੇ ਜਿਹਦੀ ਸਰਕਾਰ ਹੁੰਦੀ ਉਹ ਵਧੀਕੀ ਕਰਦਾ ਹੀ ਹੈ ਜੀ, ਪਰ ਇਹ ਅਸੀਂ ਵਧੀਕੀ ਨਹੀਂ ਹੋਣ ਦਿੰਦੀ। ਇਹਦੇ ਖਿਲਾਫ ਅਸੀਂ ਆਵਾਜ਼ ਚੁੱਕੀ ਆ, ਇਹਦੀ ਆਵਾਜ਼ ਅਸੀਂ ਚੁੱਕਾਂਗੇ, ਤਹਿ ਤੱਕ ਜਾਵਾਂਗੇ, ਲੋੜ ਪਈ ਤਾਂ ਸਾਨੂੰ ਇਹਨਾਂ ਨੂੰ ਕੋਰਟਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ, ਹਾਈ ਕੋਰਟ ਵਿੱਚ ਲੈ ਕੇ ਜਾਵਾਂਗਾ ਜੀ, ਮੈਂ ਲੈ ਕੇ ਜਾਵਾਂਗਾ ਜੀ।
ਬਿਲਕੁਲ।
ਇਹ ਕੰਪਲੇਂਟ ਪਾਉਣ ਦਾ ਮਤਲਬ ਇਹ ਆ, ਇਹਨਾਂ ਨੂੰ ਇਹਨਾਂ ਨੂੰ ਉਹੀ ਰਸਤਾ ਦੱਸ ਜਾਂਦੇ ਆ ਕਾਰਪੋਰੇਸ਼ਨ ਵਾਲੇ ਵੀ ਤੁਸੀਂ ਤੁਹਾਨੂੰ ਇੱਕ ਥੋ- ਛੋਟਾ ਜਿਹਾ ਚਲਾਨ ਕਰ ਦਿਓ, ਬਾਅਦ ਦੇ ਵਿੱਚ ਜੇ ਸਾਨੂੰ ਉਹਦਾ ਕੋਈ ਜਵਾਬ ਦੇ ਦੇਣਾ ਹੁੰਦਾ ਅਸੀਂ ਉਦੋਂ ਇਹ ਫਿਰ ਕਾਰਪੋਰੇਸ਼ਨ ਜਦੋਂ ਵਾਲੇ- ਵਾਲਿਆਂ ਕੋਲ ਆਪਾਂ ਜਾਂਦੇ ਆ ਵੀ ਤੁਸੀਂ ਇਹ ਤੇ ਕਾਰਵਾਈ ਕੀਤੀ, ਉਹ ਕਹਿ ਦਿੰਦੇ ਆ ਵੀ ਅਸੀਂ ਇਹਦੇ ਨਾਲ ਚਲਾਨ ਕਰਤਾ ਜੀ, ਹੋਰ ਕੀ ਕਰ ਦਈਏ।
ਤੁਸੀਂ ਗਰੀਬ ਬੰਦਾ ਕੋਈ ਤੀਹ ਗਜ ਦਾ, ਚਾਲੀ ਗਜ ਦਾ ਮਕਾਨ ਨੂੰ ਢਾਉਣ ਮਿੰਟ 'ਚ ਆ ਜਾਂਦੇ ਹੋ, ਤੇ ਜਿਹੜੀਆਂ ਇੰਨੀਆਂ ਬਿਲਡਿੰਗਾਂ ਬਣਦੀਆਂ, ਦਸ ਦਸ ਮੰਜ਼ਲੀਆਂ ਬਿਲਡਿੰਗਾਂ ਬਣਦੀਆਂ, ਉਹਨਾਂ ਨੂੰ ਕਿਉਂ ਢਾਉਂਦੇ ਜੀ? ਤੇ ਉਹ ਕਹਿੰਦੇ ਜੀ ਅਸੀਂ ਇਹਨਾਂ ਤੋਂ ਦਸ ਗੁਣਾ ਜੁਰਮਾਨਾ ਵਸੂਲਦੇ ਹਾਂ ਜੀ। ਉਹ ਦਸ ਗੁਣਾ ਜੁਰਮਾਨਾ ਜੀ ਹੁਣ ਪਾਉਂਦੇ ਜਾਂ ਨਹੀਂ ਪਾਉਂਦੇ, ਉਹ ਮੈਂ ਆਰਟੀਆਈ ਦਾਇਰੇ ਦੇ ਵਿੱਚ ਪੁੱਛਾਂਗਾ ਜੀ।
ਪ੍ਰਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਇਸ ਟਾਈਮ ਫਿਰ ਇੱਕ ਵਾਰ ਤੁਹਾਡੇ ਲਈ ਚਰਚਾ ਦਾ ਵਿਸ਼ਾ ਇੱਕ ਬਿਲਡਿੰਗ, ਜੋ ਕਿ ਇੱਕ ਬਿਲਡਿੰਗ ਸਰਕਾਰ, ਪੰਜਾਬ ਸਰਕਾਰ, ਜਿਹੜਾ ਪੰਜਾਬ ਸਰਕਾਰ ਦਾ ਕਹਿਣਾ ਕਿ ਕਰਪਸ਼ਨ ਮੁਕਤ ਤੇ ਜਿਹੜਾ ਕੀ ਹੈ ਗਲਤ ਕੰਮ ਕਰਦਾ ਆ ਉਹਨੂੰ ਕੋਈ ਬਖਸ਼ਿਆ ਨਹੀਂ ਜਾਏਗਾ। ਪਰ ਇੱਕ ਬਿਲਡਿੰਗ ਆ, ਬੀਤੇ ਸਮੇਂ ਜੇ ਗੱਲ ਕਰੀਏ ਤਾਂ ਮਾਡਲ ਟਾਊਨ ਦੇ ਵਿੱਚ ਕੋਈ ਦੁਕਾਨਾਂ ਨੂੰ ਕਾਰਪੋਰੇਸ਼ਨ ਵੱਲੋਂ ਸੀਲ ਕੀਤਾ ਗਿਆ ਸੀ, ਪਰ ਉਸੇ ਵਕਤ ਕੁਝ ਐਮ ਐਲ ਐਸ ਜਿਹੜੇ ਆ ਗੋਗੀ ਜੀ, ਉਹਨਾਂ ਵੱਲੋਂ ਦੁਕਾਨਾਂ ਦੀ ਸੀਲਾਂ ਤੋੜ ਦਿੱਤੀਆਂ ਗਈਆਂ ਸੀ। ਤੇ ਇੱਕ ਖਬਰ ਜਿਹੜੀ ਅਸੀਂ ਦੋ ਕੁ ਵਾਰ ਪਹਿਲਾਂ ਵੀ ਤੁਹਾਨੂੰ ਦਿਖਾ ਚੁੱਕੇ ਹਾਂ, ਇੱਕ ਬਿਲਡਿੰਗ ਦਰਸ਼ਨ ਲਾਲ ਲੱਡੂ ਬਵੇਜਾ, ਜੋ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਆ, ਉਹਨਾਂ ਦੀ ਦੱਸੀ ਜਾਂਦੀ ਆ। ਤੇ ਇਹ ਬਿਲਡਿੰਗ ਕਿਤੇ ਨਾ ਕਿਤੇ ਕਈ ਵਾਰ ਪ੍ਰਸ਼ਾਸਨ ਵੱਲੋਂ ਢਾਹ ਢਾਈ ਕਰਨ ਲਈ ਵੀ ਇੱਥੇ ਆਪਣੇ ਲਾਮ ਲਸ਼ਕਰ ਨਾਲ ਆਇਆ ਗਿਆ, ਪਰ ਉਹਨਾਂ ਨੂੰ ਖਾਲੀ ਹੱਥ ਹੀ ਮੁੜਨਾ ਪਿਆ, ਕਿਉਂਕਿ ਵੱਡੇ ਰਸੂਖਦਾਰਾਂ ਦੀ ਜਿਹੜੀ ਇਹਦੇ ਵਿੱਚ ਦੱਸਿਆ ਕਿ ਇਹਦੇ ਵਿੱਚ ਐਂਟਰੈਂਸ ਹੈਗੀ ਆ, ਇਹਦੇ ਵਿੱਚ ਸਹੂਲਤ ਹੈਗੀ ਆ। ਸੋ ਦੁਕਾਨਾਂ ਸ਼ਟਰ ਲਾ ਕੇ ਵੀ ਤਿਆਰ ਹੋ ਗਈਆਂ ਨੇ, ਜਿੱਥੇ ਕਾਰਪੋਰੇਸ਼ਨ ਵੱਲੋਂ ਇਸ ਬਿਲਡਿੰਗ ਨੂੰ ਸਾਰਾ ਕਰਪਸ਼ਨ ਦੱਸੀ ਗਈ ਹੈ, ਇਹਦੇ ਵਿੱਚ ਸਾਰੀ ਵਾਇਲੇਸ਼ਨ ਦੱਸੀ ਗਈ ਆ ਉਹ, ਤੇ ਬਿਲਡਿੰਗ ਨੂੰ ਢਾਣ ਲਈ ਹੁਕਮ ਆਏ ਹੋਏ ਆ ਤੇ ਉੱਥੇ ਹੀ ਬਿਲਡਿੰਗ ਪੂਰੀ ਤਰ੍ਹਾਂ ਹੁਣ ਨਵ ਨਵੇਲੀ ਦੁਲਹਨ ਵਾਂਗਰ ਤਿਆਰ ਹੋ ਗਈ ਆ, ਸ਼ੀਸ਼ੇ ਲੱਗ ਗਏ ਆ, ਲਿਫਟਾਂ ਲੱਗਣ ਵਾਲੀਆਂ। ਸਭ ਤੋਂ ਵੱਡੀ ਗੱਲ ਆ, ਇਸ ਬਿਲਡਿੰਗ 'ਚ ਬਿਜਲੀ ਦਾ ਹਜੇ ਇੱਕ ਵੀ ਕਨੈਕਸ਼ਨ ਨਹੀਂ ਹੈਗਾ, ਪਰ ਬਿਜਲੀ ਨਾਲ ਸਾਰੇ ਕੰਮ ਜ਼ਰੂਰ ਚੱਲਦੇ ਪਏ ਆ। ਇਹ ਗੱਲ ਕਰੀਏ, ਇੱਕ ਆਮ ਬੰਦਾ ਛੋਟਾ ਜਿਹਾ ਕੋਈ ਕੰਮ ਸ਼ੁਰੂ ਕਰਦਾ ਆ ਤੇ ਉਹਨੂੰ ਢਾਣ ਲਈ ਆ ਜਾਂਦੇ ਨੇ। ਬੀਤੇ ਕੁਝ ਸਮੇਂ ਪਹਿਲਾਂ ਕਾਰਪੋਰੇਸ਼ਨ ਵੱਲੋਂ ਇੱਕ ਇੱਦਾਂ ਹੀ ਬਿਲਡਿੰਗ ਢਾਣ ਗਏ ਸੀਗੇ, ਕਿਸੇ ਝੁੱਗੀ ਝੌਂਪੜੀ ਢਾਣ ਗਏ ਸੀ ਤੇ ਉੱਥੇ ਦੋ ਭਰਾਵਾਂ ਨੇ ਆਪਣੇ ਉੱਤੇ ਅੱਗ ਪਾ ਕੇ, ਤੇਲ ਪਾ ਕੇ ਅੱਗ ਲਾ ਲਈ ਸੀ ਤੇ ਉਹ ਦੋਨੇ ਭਰਾ ਮੌਤ ਦੇ ਘਾਟ ਉਤਰ ਗਏ। ਕੀ ਮਾਮਲਾ ਇੱਕ ਝੁੱਗੀ ਦਾ ਸੀਗਾ ਵੀ ਇੱਕ ਸਰਕਾਰੀ ਜਗ੍ਹਾ ਤੇ ਝੁੱਗੀ ਬਣੀ ਸੀ ਤੇ ਉੱਤੇ ਕੁਝ ਲੀਡਰਾਂ ਦੀ ਨਜ਼ਰ ਸੀ ਉਹ ਜਗ੍ਹਾ ਉੱਤੇ। ਪਰ ਜਿਹੜੀ ਜਗ੍ਹਾ ਆਹ ਤੁਹਾਨੂੰ ਸਾਡੇ ਸਾਹਮਣੇ ਦਿਖਾ ਰਹੇ ਆ, ਦਰਸ਼ਨ ਲਾਲ ਲੱਡੂ ਬਵੇਜਾ ਦੀ ਦੱਸੀ ਜਾਂਦੀ ਹੈ, ਜਿਹਦੇ ਉੱਤੇ ਦੱਸਿਆ ਜਾਂਦਾ ਕਿ ਇਹ ਟਾਈਮ ਦੇ ਮੌਜੂਦਾ ਵਿਧਾਇਕਾਂ ਦਾ ਪੂਰਾ ਹੱਥ ਹੈਗਾ ਆ ਤੇ ਜਿਹਦੇ ਵਿੱਚ ਕੰਮ ਵੀ ਨਿਰੰਤਰ ਚੱਲਦਾ ਪਿਆ। ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ, ਉੱਪਰ ਥੱਲੇ ਤੋਂ ਲੈ ਕੇ ਸਾਰੀ ਬਿਲਡਿੰਗ ਨੂੰ ਸ਼ੀਸ਼ੇ ਲੱਗ ਚੁੱਕੇ ਆ, ਨਵ ਨਵੇਲੀ ਦੁਲਹਨ ਵਾਂਗਰ ਬਣ ਚੁੱਕੀ ਆ ਤੇ ਹੁਣ ਇਹਨੂੰ ਥੱਲੇ ਵੀ ਜਿਹੜਾ ਕੰਮ ਪੱਥਰ ਲੱਗਣ ਦਾ ਹੋ ਰਿਹਾ ਹੈ ਤਾਂ ਲਿਫਟ ਲੱਗਣ ਦਾ ਵੀ ਕੰਮ ਚਾਲੂ ਹੋ ਰਿਹਾ। ਸੋ ਪਰ ਵੱਡੀ ਗੱਲ ਆ, ਕੋਈ ਇੱਧਰ ਕੋਈ ਨਹੀਂ ਧਿਆਨ ਦਿੰਦਾ ਤੇ ਕੀ ਮਾਜਰਾ ਆ। ਅੱਜ ਥੋੜਾ ਤਹਿ ਤੱਕ ਵੀ ਜਾਵਾਂਗੇ, ਜਾਣਾਂਗੇ ਵੀ ਕਿਉਂ ਇੱਕ ਮਿਡਲ ਕਲਾਸ ਤੇ ਇੱਕ ਸ਼ਾਹੂਕਾਰ ਬੰਦੇ ਵਿੱਚ ਫਰਕ ਨਜ਼ਰ ਆਉਂਦਾ, ਕਿਉਂ ਕਾਨੂੰਨ ਸਾਰਿਆਂ ਲਈ ਬਰਾਬਰ ਨਹੀਂ ਹੈਗਾ, ਕਿਉਂ ਕਾਨੂੰਨ ਦੇ ਵਿੱਚ ਹਰੇਕ ਕਿਸੇ ਨੂੰ ਬਰਾਬਰ ਦਾ ਹੱਕ ਨਹੀਂ ਮਿਲਦਾ। ਸੋ ਅੱਜ ਸਾਡੇ ਨਾਲ ਇਸ ਮੁੱਦੇ ਤੇ ਜੁੜਨਗੇ ਸਮਾਜ ਸੇਵੀ ਗੁਰਮੇਲ ਜੀ ਹੈ, ਉਹ ਆਪਣੇ ਸਾਥੀਆਂ ਨਾਲ ਇੱਥੇ ਪਹੁੰਚੇ, ਉਹ ਸਾਨੂੰ ਮਿਲਣਗੇ। ਹਜੇ ਉੱਥੇ ਖੜੇ ਇੰਟਰਵਿਊ ਕਰ ਰਹੇ ਨੇ ਦੂਜੇ ਚੈਨਲ ਨਾਲ ਤੇ ਇੱਥੇ ਪਹੁੰਚਾਂਗੇ, ਉਹਨਾਂ ਨਾਲ ਗੱਲ ਵੀ ਕਰਾਂਗੇ, ਉਹਨਾਂ ਨੇ ਬੁਲਾਇਆ ਸੀ ਅੱਜ। ਸੋ ਦੇਖਦੇ ਹਾਂ, ਉਹਨਾਂ ਵੱਲੋਂ ਇਸ ਦੇ ਉੱਤੇ ਕੰਪਲੇਂਟ ਵੀ ਪਾਈ ਗਈ ਸੀ ਤੇ ਉਹਨਾਂ ਦਾ ਕੰਪਲੇਂਟ ਦਾ ਕੀ ਉਹਨਾਂ ਨੂੰ ਰਿਵਰਟ ਆਇਆ ਉਹ ਵੀ ਜਾਣਾਂਗੇ। ਤੇ ਪਰ ਦੱਸ ਦਈਏ ਕਿ ਅੰਦਰ ਤੁਸੀਂ ਦੇਖ ਸਕਦੇ ਹੋ ਸ਼ਟਰ ਲੱਗ ਚੁੱਕੇ ਦੁਕਾਨਾਂ ਦੇ, ਬਿਰਲਾ ਪੱਟੀ ਹੋ ਰਹੀ ਆ ਤੇ ਕੰਮ ਸਾਰੇ ਚਾਲੂ ਨੇ, ਪਰ ਬਿਜਲੀ ਦਾ ਕਨੈਕਸ਼ਨ ਇਸ ਬਿਲਡਿੰਗ ਦੇ ਵਿੱਚ ਨਹੀਂ ਹੈਗਾ, ਪਰ ਕੰਮ ਫਿਰ ਵੀ ਸਾਰੇ ਬਿਜਲੀ ਨਾਲ ਨਾਲ ਹੋ ਰਹੇ ਆ। ਸੋ ਦੇਖਦੇ ਆ ਕੀ ਕਹਿਣਾ। ਸੋ ਸਾਡੇ ਨਾਲ ਜਿਹੜੇ ਸੋਸ਼ਲ ਐਕਟੀਵਿਟੀ ਇਹ ਗੁਰਮੇਲ ਜੀ ਖੜੇ ਨੇ, ਉਹਨਾਂ ਨਾਲ ਗੱਲ ਵੀ ਕਰਦੇ। ਗੁਰਮੇਲ ਜੀ, ਅੱਜ ਇੱਥੇ ਬੁਲਾਇਆ ਗਿਆ, ਇਹ ਕੀ ਮਾਜਰਾ, ਕੀ ਕੰਪਲੇਂਟ ਵੀ ਤੁਹਾਡੇ ਵੱਲੋਂ ਪਤਾ ਲੱਗਾ ਕੁਝ ਪਾਈ ਗਈ ਆ? ਗੁਰਮੇਲ ਜੀ, ਇੱਕ ਛੋਟਾ ਜਿਹਾ ਸਵਾਲ ਤੋਂ ਸ਼ੁਰੂ ਕਰਦਾ ਕਿ ਇਸ ਸਾਡੇ ਪੰਜਾਬ, ludhiana, ਇੰਡੀਆ ਵਿੱਚ ਕੀ ਦੋਹਰਾ ਕਾਨੂੰਨ ਦਾ ਮਾਪਦੰਡ ਜਾਇਜ਼ ਆ?
ਨਹੀਂ ਜੀ, ਦੋਹਰਾ ਬਿਲਕੁਲ ਨਾ। ਇੰਡੀਆ ਜੋ ਸੰਵਿਧਾਨ ਆ ਬਾਬਾ ਜੀ ਨੇ ਲਿਖਿਆ ਜੀ, ਉਹ ਸੰਵਿਧਾਨ ਗਰੀਬ ਅਮੀਰ ਸਭ ਲਈ ਇੱਕ ਆ ਜੀ, ਚਾਹੇ ਉਹ ਕਿਸੇ ਵੀ ਕਾਸਟ ਨਾਲ ਹੋਵੇ ਜਾਂ ਕਿਸੇ ਵੀ ਸਮਾਜ ਨਾਲ ਹੋਵੇ ਜਾਂ ਕਿਸੇ ਵੀ ਜਾਤੀ ਨਾਲ ਸੰਬੰਧ ਹੋਵੇ। ਸਮਾਜ ਦੇ ਵਿੱਚ ਜਿਹੜਾ ਧਰਮ, ਜਿਹੜਾ ਕਾਨੂੰਨ ਆ ਜੀ, ਉਹਨੂੰ ਇੱਕ ਨਿਗਾਹ ਦੇਖਿਆ ਜਾਂਦਾ
ਜੀ। ਸੋ ਗੁਰਮੇਲ ਜੀ, ਪਿੱਛੇ ਤੁਹਾਡੇ ਬਿਲਡਿੰਗ ਆ ਜਿਹੜੀ ਹਮੇਸ਼ਾ ਚਰਚਾ ਦਾ ਵਿਸ਼ਾ ਰਹੀ ਹੈ, ਇੱਥੇ ਜੇ ਕਹਿੰਦੇ ਆ ਵੀ ਬੜੇ ਵੱਡੇ ਬਾਹੂਬਲੀ ਦੀ ਬਿਲਡਿੰਗ ਹੈ ਇਹ, ਜਿਹਨੂੰ ਕੋਈ ਅਫਸਰ ਆ ਜਾਏ, ਕੋਈ ਅਫਸਰ ਆ ਜਾਏ, ਇਲੀਗਲ, ਟੋਟਲ ਇਲੀਗਲ ਆ।
ਹਾਂਜੀ, ਬਿਲਕੁਲ ਜੀ।
ਤੇ ਪਰ ਇਹਨੂੰ ਜਿਹੜੇ ਤੋੜਨ ਦੇ ਆਰਡਰ ਆਉਂਦੇ ਆ, ਉਲਟਾ ਇਹ ਬਣੀ ਜਾਂਦੀ ਹੈ।
ਬਣੀ ਜਾਂਦੀ। ਇਹ ਦੇਖੋ ਜੀ, ਮੈਂ ਇਹਦੀ ਇੱਕ ਹਫ਼ਤਾ ਪਹਿਲਾਂ ਵੀ ਇਹਦੀ ਕੰਪਲੇਂਟ ਮੈਂ ਟੋਲ ਫ੍ਰੀ ਕਾਰਪੋਰੇਸ਼ਨ ਨੰਬਰ ਤੇ ਕੀਤੀ ਸੀ। ਅੱਜ ਮੈਂ ਆਨਲਾਈਨ ਦੀ ਚੰਡੀਗੜ੍ਹ ਕੰਪਲੇਂਟ ਮੂਵ ਕੀਤੀ ਜੀ ਮੈਂ ਸੀਐਮ ਹਾਊਸ ਨੂੰ ਵੀ। ਇਹਦੀ ਕੰਪਲੇਂਟ ਨੰਬਰ ਵੀ ਮੇਰੇ ਕੋਲ ਹੈਗਾ ਜੀ, ਤੁਸੀਂ ਮੰਗੋ ਮੈਂ ਦੇ ਸਕਦਾ ਜੀ। ਇਹਦੀ ਮੈਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ। ਮੰਡੇ ਮੈਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਵਾਂਗਾ, ਰਿਟਨ ਵਿੱਚ ਕੰਪਲੇਂਟ ਦੇਵਾਂਗਾ। ਜੇ ਉਹ ਫੇਰ ਵੀ ਨਹੀਂ ਹਫਤਾ ਦਸ ਜੇ ਕੋਈ ਐਕਸ਼ਨ ਲੈਂਦੇ, ਮੈਂ ਇਹਦੀ ਪੀਐਲ ਦਾਇਰ ਕਰਾਂਗਾ ਜੀ।
ਜੀ।
ਮੈਂ ਇਹਦੇ ਵਿੱਚ ਕਮਿਸ਼ਨਰ ਸਾਹਿਬ ਨੂੰ ਪਾਰਟੀ ਬਣਾਵਾਂਗੇ ਜੀ, ਤੇ ਹੋਰ ਵੀ ਜਿਹੜੇ ਅਧਿਕਾਰੀ ਹੋਣਗੇ, ਜਿਹੜੇ ਸੰਬੰਧਿਤ ਅਧਿਕਾਰੀ ਬਿਲਡਿੰਗ ਬਣਾਉਂਦੇ ਜਾਂ ਜੋ ਵੀ ਆ, ਉਹਨਾਂ ਨੂੰ ਪਾਰਟੀ ਬਣਾ ਕੇ ਮੈਂ ਕੋਰਟ 'ਚ ਘਸੀਟਾਂਗਾ ਜੀ।
ਜੀ। ਜੀ।
ਬਿਲਕੁਲ।
ਤੇ ਗੁਰਮੇਲ ਜੀ, ਕਿਤੇ ਨਾ ਕਿਤੇ ਸਾਡੇ ਵਰਗਿਆਂ ਨੂੰ ਜਾਂ ਤੁਹਾਨੂੰ ਜਾਗਰੂਕ ਕਰਨ ਨੂੰ ਆਉਣਾ ਪੈਂਦਾ, ਫਿਰ ਸਾਡੀਆਂ ਦੁਸ਼ਮਣੀਆਂ ਪੈਂਦੀਆਂ, ਫਿਰ ਸਾਡੇ ਤੇ ਝੂਠੇ ਪਰਚੇ ਦਰਜ ਕਰਾਏ ਜਾਂਦੇ ਆ। ਪਰ ਕੀ ਇਹ ਕਾਨੂੰਨ ਜਿਹੜਾ ਆ ਉਹਨੂੰ ਨਹੀਂ ਦੇਖਦਾ, ਜਿਹੜੇ ਅਧਿਕਾਰੀ ਉਹਨਾਂ ਨੂੰ ਦੇਖਦਾ ਵੀ ਇੱਕ ਪੂਰੀ ਇਲੀਗਲ ਬਿਲਡਿੰਗ ਆ, ਕਿਹੜੀਆਂ ਆਈ I S ਕਰਨ ਲਈ ਇੱਕ ਬੜੀਆਂ ਵੱਡੀ ਪੜ੍ਹਾਈ ਕਰਨੀ ਪੈਂਦੀ ਆ, ਬੜਾ ਵੱਡਾ ਇੱਕ ਦੇਸ਼ ਦੇ ਉਹ I S ਹੁੰਦੇ ਜਿਨ੍ਹਾਂ ਨੂੰ ਜਿਨ੍ਹਾਂ ਉੱਤੇ ਕੋਈ ਬਾਉਂਡੇਸ਼ਨ ਨਹੀਂ ਹੁੰਦੀ, ਜਿਨ੍ਹਾਂ ਨੂੰ ਨਿਰਪੱਖ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ, ਪਰ ਕਿਤੇ ਨਾ ਕਿਤੇ ਉਹ ਵੀ ਇੱਥੇ ਦੱਬੇ ਕੁਚਲੇ ਨਜ਼ਰ ਆ ਰਹੇ ਆ।
ਦੇਖੋ ਜੀ, ਇਹ ਤੁਹਾਨੂੰ ਵੀ ਪਤਾ ਪੱਤਰਕਾਰ ਦਾ ਜੀ, ਮੈਨੂੰ ਵੀ ਪਤਾ ਵੀ ਜਿਹੜਾ ਇਹ ਬਿਲਡਿੰਗ ਬਣ ਰਹੀ ਆ, ਇਹ ਇਹਦੇ ਪਿੱਛੇ ਪੋਲੀਟੀਕਲ ਹੱਥ ਆ ਜੀ।
ਜੀ।
ਤੇ ਇਸ ਕਰਕੇ ਜਿਹਦੀ ਸਰਕਾਰ ਹੁੰਦੀ ਉਹ ਵਧੀਕੀ ਕਰਦਾ ਹੀ ਹੈ ਜੀ, ਪਰ ਇਹ ਅਸੀਂ ਵਧੀਕੀ ਨਹੀਂ ਹੋਣ ਦਿੰਦੀ। ਇਹਦੇ ਖਿਲਾਫ ਅਸੀਂ ਆਵਾਜ਼ ਚੁੱਕੀ ਆ, ਇਹਦੀ ਆਵਾਜ਼ ਅਸੀਂ ਚੁੱਕਾਂਗੇ, ਤਹਿ ਤੱਕ ਜਾਵਾਂਗੇ। ਲੋੜ ਪਈ ਤਾਂ ਸਾਨੂੰ ਇਹਨਾਂ ਨੂੰ ਕੋਰਟਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ ਅਸੀਂ, ਹਾਈ ਕੋਰਟ ਵਿੱਚ ਲੈ ਕੇ ਜਾਊਂਗਾ ਜੀ, ਮੈਂ ਲੈ ਕੇ ਜਾਊਂਗਾ ਜੀ।
ਬਿਲਕੁਲ ਜੀ।
ਤੇ ਇਹਨੂੰ ਮੈਂ ਪਿੱਛੇ ਨਹੀਂ ਹਟਾਂਗਾ। ਜਿਹੜੀ ਅੱਜ ਪ੍ਰਕਿਰਿਆ ਕਰਤੀ, ਹਾਈ ਕੋਰਟ ਜਾਣ ਲਈ ਇੱਕ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ, ਜਿਵੇਂ ਡੀਸੀ ਸਾਹਿਬ ਨੂੰ ਤੇ ਜਾਂ ਆਪਾਂ ਸੰਬੰਧਿਤ ਅਧਿਕਾਰੀਆਂ ਨੂੰ ਇੱਕ ਵਾਰੀ ਉਹਨਾਂ ਦੇ ਇੰਟੀਮੇਸ਼ਨ ਦੇਣਾ ਜ਼ਰੂਰੀ ਹੁੰਦਾ ਜੀ। ਉਹ ਮੈਂ ਇੰਟੀਮੇਸ਼ਨ ਦੇ ਚੁੱਕਿਆ ਜੀ। ਹਫ਼ਤਾ ਦਸ ਦਿਨ ਦਾ ਗੈਪ ਆ ਕੇ ਮੈਂ ਇਹਨੂੰ ਕੋਰਟ 'ਚ ਲੈ ਜਾਵਾਂਗਾ ਜੀ। ਫਿਰ ਜੋ ਵੀ ਅੱਗੇ ਕੋਰਟ ਦਾ, ਹਾਈ ਕੋਰਟ ਦਾ ਹੁਕਮ ਹੋਊਗਾ ਜੀ, ਉਹ ਇਹਨਾਂ ਨੂੰ ਫਾਲੋ ਕਰਨਾ ਪੈਣਾ ਜੀ। ਉਹ ਫਿਰ ਨਾ ਕਰਨਗੇ ਜੀ, ਫਿਰ ਕੋਰਟ ਆਫ ਕੰਟੈਂਪਟ ਦੇ ਵਿੱਚ ਜਾਵਾਂਗੇ ਜੀ। ਉਹ ਫਿਰ ਐਜ ਪਰ ਲਾ ਜੋ ਵੀ ਪ੍ਰਕਿਰਿਆ ਹੋਊਗੀ ਉਹਨੂੰ ਫਾਲੋ ਕਰਦੇ ਜਾਵਾਂਗੇ ਜੀ। ਹਾਂਜੀ।
ਸੋ ਬਿਲਕੁਲ ਨਾਲ ਤੁਸੀਂ ਵੀ ਆਏ ਹੋ, ਕਿੱਦਾਂ ਦੇਖਦੇ ਹੋ ਕਿ ਤੀਹ ਚਾਲੀ ਗਜ ਦਾ ਮਕਾਨ ਵੀ ਬਣਾਉਣ ਲੱਗੇ ਆ ਕੇ ਉੱਥੇ ਮੋਹਰ ਲਾ ਕੇ ਚੱਲ ਜਾਂਦੇ ਆ, ਪਰ ਇੱਕ ਬਿਲਡਿੰਗ ਜਿਹੜੀ ਆ ਹਮੇਸ਼ਾ ਵਿਵਾਦਾਂ 'ਚ ਰਹੀ ਆ, ਉਹਨੂੰ ਤੋੜਨ ਦੀ ਬਜਾਏ ਜਦੋਂ ਤੋੜਨ ਦਾ ਆਰਡਰ ਆਇਆ ਉਸ ਸਮੇਂ ਇੱਕ ਇੱਕ ਬਿਲਡਿੰਗ ਵਧੀ ਅੱਗੇ?
ਇਹ ਇਹ ਮੈਂ ਇਹ ਇੱਕ ਤੁਹਾਨੂੰ ਇੱਕ ਥੋੜਾ ਜਿਹਾ ਬੈਕਗ੍ਰਾਉਂਡ ਤੇ ਲੈ ਕੇ ਜਾਣਾ। ਇਹ ਜ਼ਰੂਰੀ ਨਹੀਂ ਵੀ ਜੀ ਇਹੀ ਬਿਲਡਿੰਗ ਬਣੀਆਂ ਵਾ, ਹੋਰ ਵੀ ਬਿਲਡਿੰਗਾਂ ਵਾ, ਉਹ ਵੀ ਅਨਲੀਗਲੀ ਬਣੀਆਂ ਹੋਈਆਂ ਵਾ, ਜਿਹਦੀ ਅਸੀਂ ਬਹੁਤ ਵੀਹ ਪੱਚੀ ਸਾਲ ਤੋਂ ਇਨਕੁਆਰੀ ਲਾਉਂਦੇ ਆ। ਇਹ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਆ, ਇਹੀ ਇਹਨਾਂ ਨੂੰ ਰਸਤਾ ਦੱਸ ਦਿੰਦੇ ਆ, ਕਿਉਂਕਿ ਇਹ ਰਲੀ ਮਿਲੇ ਆ ਸਾਰੇ ਵਿੱਚ ਦੇ ਵਿੱਚ। ਉਹ ਜਿਹੜੇ ਇਹਨਾਂ ਦੀ ਮਿਲੀ ਭਗਤ, ਉਹ ਜਿਹੜੇ ਅਫਸਰ ਹੁੰਦੇ ਆ ਜਿਹੜੇ ਛੋਟੇ ਲੈਵਲ ਦੇ ਆ, ਉਹੀ ਇਹਨਾਂ ਨੂੰ ਨਾ ਦੱਸਦੇ ਆ ਵੀ ਅਸੀਂ ਜਿਹੜੀ ਤੁਹਾਡੀ ਜਿਹੜੀ ਆ ਪਰਮਿਸ਼ਨ ਲੈਣੀ ਆ, ਤੁਸੀਂ ਨਾ ਤੁਹਾਡਾ ਇੱਕ ਛੋਟਾ ਜਿਹਾ ਚਲਾਨ ਕਰ ਦਿੰਦੇ ਆ ਅਸੀਂ, ਜਿਹਦੀ ਆਪਾਂ ਅਸੀਂ ਜਿਵੇਂ ਹੁਣ ਗੁਰਮੇਲ ਜੀ ਨੇ ਕਿਹਾ ਵੀ ਅਸੀਂ ਇਹਨੂੰ ਅਸੀਂ ਕੰਪਲੇਂਟ ਪਾਵਾਂਗੇ। ਇਹ ਕੰਪਲੇਂਟ ਪਾਉਣ ਦਾ ਮਤਲਬ ਇਹ ਆ, ਇਹਨਾਂ ਨੂੰ ਇਹਨਾਂ ਨੂੰ ਉਹੀ ਰਸਤਾ ਦੱਸ ਜਾਂਦੇ ਆ ਕਾਰਪੋਰੇਸ਼ਨ ਵਾਲੇ ਵੀ ਤੁਸੀਂ ਤੁਹਾਨੂੰ ਇੱਕ ਛੋਟਾ ਜਿਹਾ ਚਲਾਨ ਕਰ ਦਿਓ, ਬਾਅਦ ਦੇ ਵਿੱਚ ਜੇ ਸਾਨੂੰ ਉਹਦਾ ਕੋਈ ਜਵਾਬ ਦੇ ਦੇਣਾ ਹੁੰਦਾ ਅਸੀਂ ਉਦੋਂ ਇਹ ਫਿਰ ਕਾਰਪੋਰੇਸ਼ਨ ਜਦੋਂ ਵਾਲਿਆਂ ਕੋਲ ਆਪਾਂ ਜਾਂਦੇ ਆ ਵੀ ਤੁਸੀਂ ਇਹ ਤੇ ਕਾਰਵਾਈ ਕੀਤੀ, ਉਹ ਕਹਿ ਦਿੰਦੇ ਆ ਵੀ ਅਸੀਂ ਇਹਦੇ ਨਾਲ ਚਲਾਨ ਕਰਤਾ ਜੀ, ਹੋਰ ਕੀ ਕਰ ਦਈਏ।
ਪਰ ਇਹ ਬਿਜਲੀ ਚੋਰੀ ਦੇ ਉੱਤੇ ਵੱਡੀਆਂ ਸਜ਼ਾਵਾਂ ਨੇ। ਇਸ ਬਿਲਡਿੰਗ ਦੀਆਂ ਘੱਟੋ ਘੱਟ ਨਹੀਂ ਤਾਂ ਕਾਰਪੋਰੇਸ਼ਨ ਦੇ ਵਿੱਚ ਬਿਜਲੀ ਚੋਰੀ ਕਰਨ ਦੀਆਂ ਕਿੰਨੀਆਂ ਦਰਖਾਸਤਾਂ ਪਈਆਂ ਨੇ, ਉਹਨਾਂ ਤੇ ਕੋਈ ਐਫ ਆਈ ਆਰ ਨਹੀਂ, ਕੋਈ ਕੁਛ ਨਹੀਂ।
ਇਹ ਤਾਂ ਜੀ, ਇਹ ਤਾਂ ਮੈਂ ਕਿਹਾ ਜੀ ਇਹ ਸਾਰਾ ਕੁਝ ਇੱਦਾਂ ਹੀ ਚੱਲਦਾ ਜੀ। ਹੁਣ ਮੈਂ ਤੁਹਾਨੂੰ ਕੀ ਦੱਸਾਂ ਇਹਨਾਂ ਦੇ ਬਾਰੇ। ਆਪਾਂ ਤਾਂ ਹੁਣ ਫਿਲਹਾਲ ਇਹਦੀ ਆਪਾਂ ਜਿਹੜੀ ਬਿਲਡਿੰਗ ਦੀ ਆ ਉਹ ਆਪਾਂ ਜਿਹੜੀ ਗੱਲ ਕਰਦੇ ਆ, ਹੋਰ ਬਿਲਡਿੰਗਾਂ ਵੀ ਅਨਲੀਗਲ ਬਹੁਤ ਆ, ਜਿਹਦੇ ਵਿੱਚ ਤੁਹਾਡਾ ਸਾਥ ਚਾਹੀਦਾ ਸਾਨੂੰ। ਅਸੀਂ ਤੁਹਾਨੂੰ ਉਹ ਦੱਸਣ ਨੂੰ ਵੀ ਤਿਆਰ ਆ, ਕੱਲੀ ਕੱਲੀ ਬਿਲਡਿੰਗ ਦਿਖਾਉਣ ਨੂੰ ਵੀ ਤਿਆਰ ਆ। ਜਿਹੜਾ ਆਪਣਾ ਰੋਜ਼ ਦਾ ਸੌ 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 ਕਰੋੜ ਰੁਪਏ ਦਾ ਕਾਰਪੋਰੇਸ਼ਨ ਨੂੰ ਘਾਟਾ ਪੈ ਰਿਹਾ, ਇਹ ਸੀ ਐਮ ਦੀ ਨੌਲੇਜ 'ਚ ਵੀ ਲਿਆਂਦਾ ਜਾਵੇ ਹੈ, ਤੇ ਜਿਹੜੇ ਉਰੇ ਮੌਕੇ ਦੇ ਆਪਣਾ ਪ੍ਰਸ਼ਾਸਨ ਆ, ਉਰੇ ਮੌਕੇ ਦੇ ਬੰਦੇ ਆ, ਲੁਧਿਆਣੇ ਦੇ ਮੋਹਤਬਾਰ ਆ, ਉਹਨਾਂ ਦੀ ਵੀ ਨੌਲੇਜ 'ਚ ਵੀ ਲਿਆਂਦਾ ਜਾਵੇ। ਪਰ ਮੈਨੂੰ ਤਾਂ ਇਹ ਲੱਗਦਾ ਵਾ ਵੀ ਇਹ ਸਾਰੇ ਮਿਲੇ ਹੋਏ ਆ।
ਤਾਂ ਗੁਰਮੇਲ ਜੀ, ਇੱਕ ਵੱਡੀ ਗੱਲ ਆ ਵੀ ਮਾੜੀ ਜਿਹੀ ਗੱਲ ਹੁੰਦੀ ਆ, ਗਰੀਬ ਦੇ ਘਰ ਉੱਤੇ ਚੜ੍ਹ ਕੇ ਆ ਜਾਂਦੇ ਆ। ਇੱਕ ਤੁਸੀਂ ਪਿੱਛੇ ਛੇ ਮਹੀਨੇ ਪਹਿਲਾਂ ਸੁਣਿਆ ਵੀ ਹੋਣਾ, ਇੱਕ ਗਰੀਬ ਦੀ ਝੁੱਗੀ ਆ ਜਿਹੜੀ ਕੀ ਆ ਬੱਤੀ ਸੈਕਟਰ ਦੀ ਬੈਕ ਸਾਈਡ ਉੱਤੇ ਪੈਂਦੀ ਹੈ, ਸਰਕਾਰੀ ਜਗ੍ਹਾ ਦੇ ਉੱਤੇ ਝੁੱਗੀ ਆ, ਤੀਹ ਸਾਲ ਤੋਂ ਉੱਤੇ ਬੈਠਾ ਹੋਇਆ, ਉਹਦੇ ਬੱਚੇ ਪੜ੍ਹ ਲਿਖ ਕੇ ਜਵਾਨ ਉੱਥੇ ਹੋਏ, ਵਿਆਹ ਵੀ ਉੱਥੇ ਹੋਇਆ, ਪਰ ਹੁਣ ਉੱਥੇ ਕੁਝ ਭੇੜੀਆਂ ਦੀ ਨਜ਼ਰ ਆ ਗਈ ਹੈ ਉਹ ਜਗ੍ਹਾ, ਕਿਉਂਕਿ ਕੀਮਤਾਂ ਵੱਧ ਗਈਆਂ, ਜਦੋਂ ਜੰਗਲ ਬਿਆਬਾਨ ਸੀ ਉਸਲੇ, ਤੇ ਹੁਣ ਉਹ ਭੇੜੀ ਭੇੜੀ ਭੇੜੀਆਂ ਦੀ ਨਜ਼ਰ ਆ ਗਈਆਂ। ਤੇ ਦੋ ਬੱਚਿਆਂ ਨੇ ਆਪਣੇ ਉੱਤੇ ਤੇਲ ਪਾ ਲਿਆ ਸੀ, ਜਿਨ੍ਹਾਂ ਨੇ ਉੱਥੇ ਪਲੇ ਆ, ਝੁੱਗੀਆਂ ਝੁੱਗੀ 'ਚ ਰਹਿ ਰਹੇ ਆ ਉੱਥੇ, ਤੇ ਉਹਨਾਂ ਨੇ ਆਪਣੇ ਉੱਤੇ ਤੇਲ ਪਾ ਕੇ ਅੱਗ ਲਾ ਲਈ ਸੀ, ਉਹ ਮਰ ਗਏ ਸੀ, ਉਹਨਾਂ ਦੀ ਮੌਤ ਹੋ ਗਈ ਹੈ। ਤੇ ਉਹਨਾਂ ਨੂੰ ਸਰਕਾਰੀ ਨੌਕਰੀ ਦਾ ਵਾਅਦਾ ਦਿੱਤਾ ਗਿਆ ਆ ਤੇ ਉਹਨਾਂ ਨੂੰ ਪੰਜ ਲੱਖ ਰੁਪਏ ਦੇ ਕੇ ਮੂੰਹ ਚੁੱਪ ਕਰਾ ਦਿੱਤਾ ਗਿਆ, ਪਰ ਹਜੇ ਤੱਕ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਪਰ ਪਹਿਲਾਂ ਹੀ ਉਸ ਝੁੱਗੀ ਦੇ ਉੱਤੇ ਖਾਲੀ, ਹੁਣ ਉਹਨਾਂ ਨੂੰ ਨੌਕਰੀਆਂ ਦੇ ਵਾਅਦੇ ਕਰ ਰਹੇ, ਹੁਣ ਬੜਾ ਕੁਝ ਕਰ ਰਹੇ ਆ, ਪਰ ਕਿਉਂ ਇੱਕ ਝੁੱਗੀ ਨਹੀਂ ਰਹਿਣ ਦਿੱਤੀ ਜਾਂਦੀ? ਪਰ ਇੱਦਾਂ ਦੇ ਲੋਕਾਂ ਕੋਲ ਸਭ ਕੁਝ ਰਹਿ ਜਾਂਦਾ, ਉੱਦਾਂ ਲੋਕਾਂ ਦੇ ਪੁੱਤ ਵੀ ਖਤਮ ਹੋ ਗਏ, ਪੰਜ ਭੈਣਾਂ ਦੇ ਦੋ ਭਰਾ ਦੋਨੇ ਮਰ ਗਏ।
ਬਿਲਕੁਲ ਇਸ ਤਰ੍ਹਾਂ ਜੀ। ਅੱਜ ਮੇਰੀ ਸਵੇਰੇ ਨਾ ਇਸ ਮੁੱਦੇ ਤੋਂ ਪਹਿਲਾਂ ਮੇਰੀ ਬਿਲਡਿੰਗ ਇੰਸਪੈਕਟਰ ਕਿਰਨ ਜੀ ਨਾਲ ਗੱਲ ਹੋਈ ਸੀ। ਮੈਂ ਕਿਹਾ ਵੀ ਜਿਹੜੀ ਸਾਡੇ ਬਹਾਦਰ ਕੇ ਰੋਡ ਦੇ ਉੱਤੇ ਭੋਲਾ ਗਰੇਵਾਲ ਜੀ ਦਾ ਐਮਐਲਏ ਦਾ ਇਲਾਕਾ ਪੈਂਦਾ ਜੀ, ਤੇ ਉਹਦੇ ਵਿੱਚ ਮੈਂ ਗੱਲ ਕੀਤੀ ਵੀ ਜਿਹੜੀ ਉਹ ਕਲੋਨੀ ਅਨਅਪਰੂਵਡ ਕੀਤੀ ਹੈ ਵੀ ਤੁਸੀਂ ਉਹ 'ਤੇ ਕੀ ਕਾਰਵਾਈ ਕਰ ਰਹੇ ਹੋ। ਉਹਨਾਂ ਨੇ ਸਾਨੂੰ ਇਹ ਸਾਨੂੰ ਮੇਰੇ ਉਹਨਾਂ ਕੋਲ ਰਿਕਾਰਡਿੰਗ ਵੀ ਹੈ ਜੀ ਮੇਰੇ ਕੋਲ। ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਜਦੋਂ ਇਹ ਨਕਸ਼ੇ ਤੋਂ ਬਿਨਾਂ ਕੋਈ ਬਿਲਡਿੰਗ ਬਣਦੀ ਆ, ਅਸੀਂ ਇਹਨਾਂ ਨੂੰ ਕੋਸਟ ਪਾਉਂਦੇ ਹਾਂ ਜੁਰਮਾਨਾ ਦਸ ਗੁਣਾ ਜ਼ਿਆਦਾ। ਤੇ ਮੈਂ ਕਿਹਾ ਜੀ ਜਦੋਂ ਇਹ ਅਨਲੀਗਲੀ ਕੋਈ ਵੀ ਕੰਡਕਸ਼ਨ ਹੁੰਦੀ ਆ, ਤੁਸੀਂ ਮੌਕੇ ਤੇ ਤੇ ਬਿਲਡਿੰਗ ਇੰਸਪੈਕਟਰ ਵਾਲੇ ਤੁਹਾਡੇ ਕਿੱਥੇ ਗਏ, ਉਦੋਂ ਕਿਉਂ ਨਹੀਂ ਕਾਰਵਾਈ ਕੀਤੀ? ਤੁਸੀਂ ਗਰੀਬ ਬੰਦਾ ਕੋਈ ਤੀਹ ਗਜ ਦਾ ਚਾਲੀ ਗਜ ਦਾ ਮਕਾਨ ਨੂੰ ਢਾਉਣ ਮਿੰਟ 'ਚ ਆ ਜਾਂਦੇ ਹੋ, ਤੇ ਜਿਹੜੀਆਂ ਇੰਨੀਆਂ ਬਿਲਡਿੰਗਾਂ ਬਣਦੀਆਂ, ਦਸ ਦਸ ਮੰਜ਼ਲੀਆਂ ਬਿਲਡਿੰਗਾਂ ਬਣਦੀਆਂ, ਉਹਨਾਂ ਨੂੰ ਕਿਉਂ ਨਹੀਂ ਢਾਉਂਦੇ ਜੀ? ਤੇ ਉਹ ਕਹਿੰਦੇ ਜੀ ਅਸੀਂ ਇਹਨਾਂ ਤੋਂ ਦਸ ਗੁਣਾ ਜੁਰਮਾਨਾ ਵਸੂਲਦੇ ਹਾਂ ਜੀ। ਉਹ ਦਸ ਗੁਣਾ ਜੁਰਮਾਨਾ ਜੀ ਹੁਣ ਪਾਉਂਦੇ ਜਾਂ ਨਹੀਂ ਪਾਉਂਦੇ, ਉਹ ਮੈਂ ਆਰ ਟੀ ਆਈ ਦਾਇਰੇ ਦੇ ਵਿੱਚ ਪੁੱਛਾਂਗਾ ਜੀ। ਪੁੱਛਣ ਤੋਂ ਬਾਅਦ ਉਹਨੇ ਪਾਇਆ ਜਾਂ ਨਹੀਂ ਪਾਇਆ, ਜੇ ਉਹ ਉਹਨਾਂ ਨੇ ਕੋਈ ਬਲਕਿ ਉਹਨਾਂ ਦੇ ਮਨ ਦੇ ਵਿੱਚ ਕੋਈ ਮੈਲ ਹੋਈ ਤਾਂ ਮੈਨੂੰ ਆਰ ਟੀ ਆਈ 'ਚ ਸਭ ਪਤਾ ਲੱਗਣੀ। ਮੈਂ ਆਪਣੀ ਕੰਪਲੀਟ ਤੇ ਪੁੱਛਣਾ ਵੀ ਜਿਹੜੀ ਕੰਪਲੀਟ ਦੇ ਉੱਤੇ ਇਹਦੇ ਉੱਤੇ ਕੀ ਐਕਸ਼ਨ ਲਿਆ ਗਿਆ ਜੀ, ਕੀ ਇਹਨਾਂ ਨੇ ਜੁਰਮਾਨਾ ਪਾਇਆ ਜਾਂ ਕੋਈ ਨੋਟਿਸ ਕੱਢਿਆ, ਉਹਦੇ ਮੈਂ ਸਾਰੇ ਹਾਲਾਤ ਪੁੱਛ ਕੇ ਮੈਂ ਆਰ ਟੀ ਪੁੱਛ ਲੈਣੀ, ਮੈਨੂੰ ਪਿਕਚਰ ਕਲੀਅਰ ਹੋ ਜਾਣੀ। ਇਸੇ ਤਰ੍ਹਾਂ ਹੁਣ ਇਹਨਾਂ ਨੇ ਇਹਦੇ ਜੁਰਮਾਨਾ ਪਾਇਆ ਜਾਂ ਕੀ ਕੀਤਾ ਜੀ, ਇਹਦੇ ਬਾਰੇ ਹੁਣ ਇਹਨਾਂ ਨੂੰ ਪੁੱਛਣਾ ਪੈਣਾ ਜੀ ਆਰ ਟੀ 'ਚ।
ਗੁਰਮੇਲ ਜੀ, ਇਹ ਕਿਸ ਬੰਦੇ ਦੀ ਬਿਲਡਿੰਗ ਆ ਪਤਾ ਉਸ ਬਾਰੇ?
ਇਹ ਕੋਈ ਪਤਾ ਲੱਗਿਆ ਵੀ ਲੱਡੂ ਕੋਈ ਨਾਂ ਦਾ ਵਿਅਕਤੀ ਆ ਕੋਈ, ਉਹਨਾਂ ਨੇ ਬਣਾਈ ਹੈ ਜੀ। ਕੋਈ
ਕੱਲ੍ਹ ਨੂੰ ਜੇ ਕੋਈ ਤੁਹਾਡੇ ਤੇ ਹਮਲਾ ਹੋ ਜਾਂਦਾ ਜਾਂ ਕੋਈ ਪਰਚੇ ਪੈ ਜਾਂਦੇ, ਕਿਉਂਕਿ ਸਾਡੇ ਤੇ ਤਾਂ ਧੱਕਾ ਹੋਇਆ।
ਅਸੀਂ ਤਾਂ ਦੇਖੋ ਜੀ ਇੱਕ ਸਮਾਜ ਦੇ ਵਿੱਚ ਸੱਚ ਨੂੰ ਅਸੀਂ ਦਿਖਾਉਣਾ ਜੀ। ਜੇ ਆਪਾਂ ਇੱਦਾਂ ਡਰ ਕੇ ਬਹਿ ਜਾਂਗੇ ਤਾਂ ਇੱਦਾਂ ਸਮਾਜ ਦੇ ਵਿੱਚ ਜਿਹੜਾ ਨਹੀਂ ਮਤਲਬ ਕਿ ਧੱਕਾ ਹੋ ਸਕਦਾ ਜੀ। ਬਾਕੀ ਕੋਈ ਨਹੀਂ, ਜੋ ਪਰਮਾਤਮਾ ਸਾਡੀ ਹਿਫਾਜ਼ਤ ਕਰੂਗਾ ਜੀ, ਤਾਂ ਪਰਮਾਤਮਾ ਤੇ ਭਰੋਸਾ ਕਰਦੇ ਹਾਂ ਜੀ। ਇੱਕ ਸੱਚ ਦੀ ਆਵਾਜ਼ ਲੈ ਕੇ ਚੱਲੇ ਹਾਂ ਜੀ, ਕੋਈ ਡਰਨ ਵਾਲੀ ਨਹੀਂ ਨਾ ਪਿੱਛੇ ਹਟਣ ਵਾਲੀ
ਜੀ। ਸੋ ਦੇਖਦੇ ਹਾਂ ਇਸ ਬਿਲਡਿੰਗ ਦੇ ਅਧਿਕਾਰੀਆਂ ਦਾ ਕੀ ਕਹਿਣਾ ਹੈ, ਕਿਉਂਕਿ ਬਿਲਡਿੰਗ ਜਿੰਨੀ ਵਾਰ ਢਹਿਣ ਆਈ ਆ ਤੇ ਉਨੀ ਵਾਰ ਇੱਕ ਮੰਜ਼ਿਲ ਹੋਰ ਬਣੀ ਆ। ਸੋ ਇਹ ਬਿਲਡਿੰਗ ਕਦੀ ਉਜੜੇ ਚਮਨ ਤੋਂ ਅੱਜ ਨਵ ਨਵੇਲੀ ਦੁਲਹਨ ਵਾਂਗਰ ਤਿਆਰ ਹੋ ਗਈ ਆ, ਪਰ ਕੋਈ ਪੁੱਛਣ ਵਾਲਾ ਨਹੀਂ ਹੈਗਾ, ਕਿਉਂਕਿ ਮੋਟੀਆਂ ਰਕਮਾਂ ਖਾਧੀਆਂ ਹੋਈਆਂ, ਕਾਰਵਾਈ ਕਰੇ ਵੀ ਤਾਂ ਕਿਹਤੇ ਕਰੇ, ਇਹ ਵੀ ਸਵਾਲ ਉੱਠਦੇ ਆ। ਸੋ ਦੇਖਦੇ ਆ ਕੀ ਇਹਦਾ ਅੰਜਾਮ ਹੁੰਦਾ, ਕੀ ਆਉਣ ਵਾਲੇ ਸਮੇਂ 'ਚ ਇਹ ਬਿਲਡਿੰਗ ਤਿਆਰ ਹੋ ਕੇ ਇੱਦਾਂ ਹੀ ਚੱਲ ਪੈਂਦੀ ਆ ਕਿ ਲੋ ਕਿ ਕੋਈ ਇਮਾਨਦਾਰ ਜਿਹਨੇ ਸੰਵਿਧਾਨ ਦੀ ਸਹੁੰ ਖਾ ਕੇ ਆਪਣੀ ਸੀਟ ਉੱਤੇ ਬਹਿੰਦਾ, ਕੋਈ ਜਾਗਦੀ ਜ਼ਮੀਰ ਵਾਲਾ ਅਫਸਰ ਇਹਦੇ ਤੇ ਕਾਰਵਾਈ ਕਰਦਾ।
ਹੈਲੋ।
ਹੈਲੋ ਸਿੰਗਲਾ ਸਾਹਿਬ, ਕੀ ਹਾਲ ਹੈ ਜੀ?
ਠੀਕ ਹੈ ਜੀ।
ਸਿੰਗਲਾ ਸਾਹਿਬ, ਮਨੋਜ ਹੀਰਾ ਬੋਲਦਾ ਜੀ, ਪੱਤਰਕਾਰ prime uday ਚੈਨਲ ਤੋਂ।
ਹਾਂਜੀ ਹਾਂਜੀ ਬਸ।
ਸਿੰਗਲਾ ਸਾਹਿਬ, ਇੱਕ ਜਿਹੜੀ ਹੈ ਦਰਸ਼ਨ ਲਾਲ ਲੱਡੂ ਬਵੇਜਾ ਦੀ ਬਿਲਡਿੰਗ ਹੈ ਸਰ, ਇਹ ਹਮੇਸ਼ਾ ਇਹਨੂੰ ਢਾਉਣ ਲਈ ਕਾਰਪੋਰੇਸ਼ਨ ਆਈ ਆ ਤੇ ਇਹ ਨਿਰੰਤਰ ਚਾਲੂ ਆ। ਤੇ ਇੱਕ ਬਿਲਡਿੰਗ
ਕੀ ਕਹੀ ਜਾਂਦੇ ਹੋ?
ਗਾਂਧੀ ਨਗਰ ਮਾਰਕੀਟ ਨਹੀਂ ਹੈਗੀ ਜੀ?
ਗਾਂਧੀ ਨਗਰ ਮਾਰਕੀਟ ਕਿੱਥੇ ਹੋਈ?
ਇਹ ਸਰ ਚਾਂਦ ਨੇ ਮੇਰੇ ਕੋਲ।
ਚਾਂਦ ਸਿਨੇਮਾ ਭਾਈ ਸਾਹਿਬ। ਅੱਛਾ ਹਾਂ, ਦੱਸੋ।
ਸਰ ਉਹਦੇ ਨਾਲ ਇੱਕ ਬਿਲਡਿੰਗ ਬਣਦੀ ਪਈ ਹੈ ਦਰਸ਼ਨ ਲਾਲ ਲੱਡੂ ਬਵੇਜਾ ਦੀ।
ਅੱਛਾ ਜੀ।
ਸਰ ਉਹ ਕਾਫੀ ਵਾਰ ਕਾਰਪੋਰੇਸ਼ਨ ਦੇ ਢਾਣ ਦੇ ਆਰਡਰ ਤੇ ਉਹ ਨਿਰੰਤਰ ਹੋਰ ਬਣ ਰਹੀ ਹੈ।
ਤੁਸੀਂ ਬੇਦੀ ਏ ਟੀ ਪੀ ਨਾਲ ਗੱਲ ਕੀਤੀ ਹੈ?
ਸਰ ਉਹਨਾਂ ਨਾਲ ਕਰਤੀ, ਉਹ ਕਹਿੰਦੇ ਮੇਰਾ ਕੰਮ ਨਹੀਂ ਹੈਗਾ।
ਹੋਰ ਕਿਹਦਾ ਕੰਮ ਹੈ?
ਸਰ ਉਹਨਾਂ ਨੂੰ ਤੁਸੀਂ ਪੁੱਛ ਲਓ ਜੀ, ਅਸੀਂ ਤਾਂ ਇਹੀ ਪੁੱਛਦੇ ਹਾਂ।
ਕੋਈ ਗੱਲ ਨਹੀਂ ਜੀ, ਮੈਂ ਪੁੱਛਦਾ ਪੁੱਛਦਾ ਕੀ ਹੈ।
ਠੀਕ ਹੈ ਜੀ। ਹੈਲੋ।
ਹਾਂਜੀ
ਸਰ, ਨਮਸਕਾਰ ਜੀ।
ਹਾਂਜੀ
ਸਰ, ਪੱਤਰਕਾਰ ਬੋਲਦੇ ਆ ਜੀ।
ਬੋਲੋ ਜੀ।
ਸਰ ਇੱਕ ਦਰਸ਼ਨ ਲਾਲ ਲੱਡੂ ਦੀ ਬਿਲਡਿੰਗ ਦੇ ਬਾਹਰ ਖੜੇ ਸਰ, ਨਿਰੰਤਰ ਕੰਮ ਚੱਲਦਾ, ਉਹਦੇ ਬਾਰੇ ਜਾਣਕਾਰੀ ਲੈਣੀ ਸੀ।
ਇੰਸਪੈਕਟਰ ਨੂੰ ਪੁੱਛੋ ਜੀ ਇਹਦੇ ਬਾਰੇ।
ਸਿੰਗਲਾ ਸਰ ਕਹਿੰਦੇ ਤੁਹਾਡੇ ਕੋਲ ਲੈ ਲਓ, ਤੁਸੀਂ ਕਹਿੰਦੇ ਇੰਸਪੈਕਟਰ ਕੋਲ ਜੀ।
ਨਹੀਂ, ਇੰਸਪੈਕਟਰ ਦੇਖਦਾ ਫੀਲਡ, ਮੈਂ ਨਹੀਂ ਨਾ ਦੇਖਦਾ।
ਅੱਛਾ ਜੀ, ਕੀ ਕਿਹੜੇ ਇੰਸਪੈਕਟਰ ਨੂੰ ਪੁੱਛਿਆ ਜੀ, ਦੱਸ ਦਿਓ।
ਕਿਰਨਦੀਪ ਸਿੰਘ ਹੈ।
ਕਿਰਨਦੀਪ ਜੀ ਫੋਨ ਨਹੀਂ ਚੱਕਦੇ।
ਕਿਰਨਦੀਪ ਸਿੰਘ ਹੈ ਜੀ, ਕਿਰਨਦੀਪ ਸਿੰਘ।
ਹਾਂਜੀ, ਕਿਰਨਦੀਪ ਜੀ ਫੋਨ ਨਹੀਂ ਚੱਕਦੇ ਜੀ।
ਦੁਬਾਰਾ ਚੈੱਕ ਕਰ ਲਓ।
ਠੀਕ ਹੈ ਸਰ।
ਹੈਲੋ।
ਕਿਰਨ ਜੀ, ਕੀ ਹਾਲ ਹੈ ਜੀ?
ਹਾਂਜੀ ਵਧੀਆ ਭਾਜੀ, ਤੁਸੀਂ ਸੁਣਾਓ।
ਮੈਂ ਕਿਰਨ ਜੀ, ਇਹ ਬਵੇਜੇ ਵਾਲੀ ਬਿਲਡਿੰਗ ਦਾ ਕੀ ਬਣਦੇ ਆ, ਇਹਦਾ ਕੁਝ ਦੱਸਿਆ ਨਹੀਂ।
ਇਹਦਾ ਕੋਰਟ 'ਚ ਹੀ ਹੈ ਸਰ ਮਾਮਲਾ ਹਾਲੇ।
ਅੱਛਾ ਜੀ, ਤੇ ਸਰ ਇਹਨਾਂ ਨੂੰ ਜਿਹੜਾ ਉੱਪਰ ਜਿਹੜੀ ਇੱਕ ਬਿਲਡਿੰਗ ਸੱਤਵੀਂ ਤੋਂ ਬਾਅਦ ਉੱਪਰ ਹੋਰ ਇੱਕ ਉੱਪਰ ਉਸਾਰੀ ਕਰਾ ਰਹੇ।
ਉੱਪਰ ਉੱਪਰ ਇਹਨਾਂ ਨੂੰ ਰੋਕਿਆ ਸੀਗਾ ਤੇ ਰੁਕਦੇ ਨਹੀਂ ਸੀਗੇ, ਉੱਪਰੋਂ ਅਸੀਂ ਸੀਲ ਕੀਤੀ ਆ ਉੱਪਰੋਂ।
ਜੀ, ਅੱਛਾ ਜੀ।
ਹਾਂਜੀ।
ਤੇ ਕਿਰਨ ਜੀ, ਸੀਲ ਤਾਂ ਥੱਲੋਂ ਵੀ ਕੀਤੀ ਸੀ ਨਾ ਇਹਨਾਂ ਦੀ ਪਹਿਲਾਂ ਬਿਲਡਿੰਗ ਆਪਾਂ?
ਨਹੀਂ, ਉੱਪਰੋਂ ਹੁਣ ਅਸੀਂ ਤਾਰਾਂ ਦਾ ਜਾਲ ਪਾ ਕੇ ਸੀਲ ਕਰੀ ਹੋਈ ਹੈ।
ਅੱਛਾ ਜੀ, ਤੇ ਜਿਹੜਾ ਬਾਹਰ ਜਿਹੜਾ ਇਹ ਜਿਹੜਾ ਇਹ ਬਾਹਰ ਰੋਡ ਉੱਤੇ ਕੰਸਟਰਕਸ਼ਨ ਕਰ ਰਹੇ ਨੇ?
ਆਉਣ ਜਾਣ ਦਾ ਰਸਤਾ ਬੰਦ ਕੀਤਾ।
ਰੋਡ ਦੇ ਵਿੱਚ ਕੰਸਟਰਕਸ਼ਨ ਥੋੜ੍ਹੀ ਕਰ ਰਿਹਾ ਕੋਈ।
ਹਾਂਜੀ, ਜਿਹੜਾ ਰੋਡ ਦੇ ਉੱਤੇ ਰੋੜੀ ਰੂੜੀ ਪਾ ਕੇ ਆਪਣੇ ਉਹ ਬਣਾ ਰਹੇ ਨੇ, ਫੁੱਟਪਾਥ ਬਣਾ ਰਹੇ ਨੇ।
ਉਹ ਚੈੱਕ ਕਰ ਲੈਂਦੇ ਜੀ।
ਸੋ ਜਿੱਦਾਂ ਕਿ ਤੁਸੀਂ ਸੁਣਿਆ, ਪਹਿਲਾਂ ਅਸੀਂ ਐਕਸੀਅਨ ਸਾਹਿਬ ਨੂੰ, ਫਿਰ ਇਹ ਐਮਟੀਪੀ ਨੂੰ ਤਾਂ ਏਟੀਪੀ ਨੂੰ ਤੇ ਫਿਰ ਇੰਸਪੈਕਟਰ ਨੂੰ ਵੀ ਫੋਨ ਕੀਤਾ, ਪਰ ਕਿਸੇ ਨੇ ਵੀ ਕੋਈ ਪੁਖਤਾ ਜਵਾਬ ਨਹੀਂ ਦਿੱਤਾ। ਸੋ ਇੱਥੇ ਮੌਕੇ ਤੇ ਦਰਸ਼ਨ ਲਾਲ ਲੱਡੂ ਬਵੇਜਾ ਨੂੰ ਜਿੱਦਾਂ ਹੀ ਅਸੀਂ ਖਬਰ ਕਰਨ ਪਹੁੰਚੇ ਆ, ਉਹਨਾਂ ਨੂੰ ਸੂਤਰਾਂ ਨੇ ਉਹਨਾਂ ਨੇ ਦੱਸਤਾ ਵੀ ਇੱਥੇ ਅਸੀਂ ਆਏ ਹੋਏ ਆ, ਤਾਂ ਉਹ ਫਿਰ ਆਪਣੀ ਗੱਡੀ 'ਚ ਆ ਗਏ। ਪਰ ਇੱਥੇ ਹੁਣ ਗੁਰਮੇਲ ਜੀ ਗੱਲ ਕਰਦੇ ਆ। ਗੁਰਮੇਲ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਇੱਕ ਪੇਸ਼ੈਂਟ ਹੈ ਜਾਂ ਨਹੀਂ ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਹੋ ਸਕਦਾ ਉਹ ਬੈਟ ਦੇਣ ਤੋਂ ਉਹਨਾਂ ਦੇ ਮਨ 'ਚ ਕੋਈ ਗਿਲਾ ਸ਼ਿਕਵਾ ਹੋਵੇ, ਨਹੀਂ ਦੇਣੀ ਚਾਹੁੰਦੇ, ਕਿਉਂਕਿ ਜਿਹੜਾ ਮਸਲਾ ਹੈਗਾ ਗੰਭੀਰ ਆ, ਮਸਲਾ ਵੀ ਅਤੀ ਗੰਭੀਰ ਆ ਜੀ। ਤੇ ਜਿਹੜਾ ਗੈਰ ਕਾਨੂੰਨੀ ਕੰਮ ਹੁੰਦੇ ਜੀ, ਤੁਹਾਡੇ ਸਾਹਮਣੇ ਹੀ ਆ। ਗੈਰ ਕਾਨੂੰਨੀ ਕੰਮਾਂ ਦੇ ਵਿੱਚ ਫਿਰ ਅਗਲਾ ਚਾਹੁੰਦਾ ਵੀ ਆਪਾਂ ਮੀਡੀਆ ਅੱਗੇ ਕਿਉਂ ਆਉਣਾ ਜੀ।
ਜੀ
ਉਹਦੇ ਲਈ ਆਪਾਂ ਮੌਕੇ ਤੇ ਚੱਲਦੇ ਹਾਂ, ਮੈਂ ਵੀ ਉੱਥੇ ਇੰਸਪੈਕਟਰ ਸਾਹਿਬ ਨੂੰ ਮਿਲਦਾ।
ਜੀ, ਪਰ ਤੁਹਾਡੇ ਸਾਹਮਣੇ ਅਸੀਂ ਐਮਟੀਪੀ ਸਾਹਿਬ ਨੂੰ ਵੀ ਫੋਨ ਕੀਤਾ, ਏਟੀਪੀ ਸਾਹਿਬ ਨੂੰ ਵੀ ਫੋਨ ਕੀਤਾ ਤੇ ਇੰਸਪੈਕਟਰ ਸਾਹਿਬ ਨੂੰ ਕੀਤਾ, ਮੇਰੇ ਕੋਲ ਰਿਕਾਰਡਿੰਗ ਆ, ਉਹਨਾਂ ਨੇ ਕੋਈ ਪੁਖਤਾ ਜਵਾਬ ਨਹੀਂ ਦਿੱਤਾ, ਕਹਿੰਦੇ ਅਸੀਂ ਤਾਂ ਬੰਦ ਕਰਾਇਆ ਹੋਇਆ।
ਤੁਸੀਂ ਮੇਰੇ ਇਹ ਸਾਰੇ ਜੀ। ਅੱਛਾ ਜੀ, ਇਹ ਦੇਖੋ ਜੀ, ਬੰਦ ਕਰਾਇਆ ਤਾਂ ਉਹਨੂੰ ਪੁੱਛਦੇ ਆ ਵੀ ਦੁਬਾਰਾ ਫਿਰ ਕੰਮ ਕਿਉਂ ਚੱਲ ਰਿਹਾ ਜੀ। ਇਹੀ ਗੱਲ ਮੈਂ ਪੁੱਛਣ ਲਈ ਮੈਂ ਜਾ ਰਿਹਾ ਜੀ ਮੌਕੇ ਤੇ ਵੀ ਦੁਬਾਰਾ ਇਹ ਕੰਮ ਪਹਿਲਾਂ ਤੁਸੀਂ ਬੰਦ ਕਰਾ ਕੇ ਦੁਬਾਰਾ ਫਿਰ ਕਿਵੇਂ ਚੱਲ ਪਿਆ ਜੀ। ਇਹਦਾ ਮੈਂ ਆਰਟੀਆਈ ਦੇ ਵਿੱਚ ਸਾਰੇ ਫੈਕਟ ਪੁੱਛਾਂਗਾ ਵੀ ਕੀ ਇਹਦਾ ਇਹਨੂੰ ਜੁਰਮਾਨਾ ਪਾਇਆ ਜਾਂ ਨਕਸ਼ੇ ਨਾਲ ਬਿਲਡਿੰਗ ਬਣੀ, ਕਿੱਦਾਂ ਬਣੀ, ਕਿੰਨੇ ਕਿੰਨੇ ਪੈਸੇ ਭਰਵਾਏ ਗਏ, ਕਿੰਨੇ ਡਿਸਪੋਜ਼ਲ ਦੇ, ਕਿੰਨੇ ਜੋ ਵੀ। ਵੇਖੋ, ਬਿਲਡਿੰਗ ਬਣਾਉਣ ਲਈ ਕਈ ਹਦਾਇਤਾਂ ਦੀ ਪਾਲਣਾ ਕਰਨੀ ਹੁੰਦੀ ਹੈ ਜੀ। ਉਹ ਹਦਾਇਤਾਂ ਦੀ ਇਹਨਾਂ ਨੇ ਪਾਲਣਾ ਕੀਤੀ ਜਾਂ ਨਹੀਂ ਕੀਤੀ, ਉਹ ਮੈਂ ਸਾਰੇ ਆਰਟੀਆਈ ਦੇ ਵਿੱਚ ਇਹਨਾਂ ਨੂੰ ਫੈਕਟ ਪੁੱਛਾਂਗਾ ਵੱਖ-ਵੱਖ ਇਹਨਾਂ ਨੂੰ। ਕੱਲ੍ਹ ਸੈਚਰਡੇ ਆ, ਮੈਂ ਮੰਡੇ ਆਰਟੀ ਮੂਵ ਕਰੂੰਗਾ, ਉਹ ਵੀ ਤੁਹਾਨੂੰ ਮੈਂ ਤੁਹਾਡੇ ਮੈਂ ਮੀਡੀਆ ਦੇ ਸਾਹਮਣੇ ਮੈਂ ਰੂਬਰੂ ਹੋਵਾਂਗਾ। ਮੇਰੀ ਆਰਟੀ ਮੂਵ ਕਰਤੀ, ਫਿਰ ਉਹਦਾ ਕੀ ਰਿਪਲਾਈ ਦਿੰਦੇ ਨੇ ਜੀ, ਫਿਰ ਉਹ ਆਪਾਂ ਏਟੀਪੀ ਇਹਨਾਂ ਨਾਲ ਗੱਲ ਕਰਾਂਗੇ ਜੋਣੇ ਮੈਂ ਮੈਂ ਕਿਹਾ।
ਠੀਕ, ਬਿਲਕੁਲ ਜੀ। ਸੋ ਦੇਖਦੇ ਹਾਂ ਕਿ ਅਧਿਕਾਰੀ ਇਸ ਵਿੱਚ ਕੀ ਮੋੜ ਲੈ ਕੇ ਆਉਂਦੇ ਨੇ। ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।